ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਬਾਰਡਰ 2 ਫਿਲਮ ਆਈ ਹੈ ਅਤੇ ਬਾਰਡਰ 2 ਫਿਲਮ ਦੇ ਵਿੱਚ ਦਿਲਜੀਤ ਦੋਸਾਂਝ ਨੇ ਜਿਸ ਪੰਜਾਬੀ ਨੌਜਵਾਨ ਦਾ ਕਰੈਕਟਰ ਇਸ ਫਿਲਮ ਦੇ ਵਿੱਚ ਨਿਭਾਇਆ, ਆਖਰ ਉਹ ਨਿਰਮਲਜੀਤ ਸਿੰਘ ਸੇਖੋਂ ਹੈ ਕੌਣ ਸੀ ਅਤੇ ਕੀ ਯੋਗਦਾਨ ਰਿਹਾ 1971 ਦੀ ਜੰਗ ਵਿੱਚ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦਾ। ਜਦੋਂ ਤੁਸੀਂ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦੀ ਬਹਾਦਰੀ ਸੁਣੋਗੇ ਤਾਂ ਤੁਹਾਨੂੰ ਵੀ ਮਾਣ ਮਹਿਸੂਸ ਹੋਊਗਾ ਇਸ ਪੰਜਾਬੀ ਸਰਦਾਰ ਉੱਪਰ। ਨਿਰਮਲਜੀਤ ਸਿੰਘ ਸੇਖੋਂ, ਉਹਨਾਂ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਪੰਜਾਬ ਦੇ ਲੁਧਿਆਣੇ ਤੋਂ। ਲੁਧਿਆਣੇ ਦੇ ਨਾਲ ਲੱਗਦਾ ਇੱਕ ਛੋਟਾ ਜਿਹਾ ਪਿੰਡ ਈਸੇਵਾਲ। ਈਸੇਵਾਲ ਦੇ ਵਿੱਚ ਜਨਮ ਹੁੰਦਾ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦਾ। ਤਰੀਕ ਸੀ 17 ਜੁਲਾਈ 1945, ਨਿਰਮਲਜੀਤ ਸਿੰਘ ਸੇਖੋਂ ਦਾ ਜਨਮ ਹੁੰਦਾ ਹੈ। ਪਿਤਾ ਤਰਲੋਚਨ ਸਿੰਘ ਸੇਖੋਂ ਖੁਦ ਭਾਰਤੀ ਏਅਰ ਫੋਰਸ ਦੇ ਵਿੱਚ ਸੀ। ਇਸੇ ਕਰਕੇ ਅਸਮਾਨ ਦੇ ਨਾਲ ਮੁਹੱਬਤ ਨਿਰਮਲਜੀਤ ਸਿੰਘ ਸੇਖੋਂ ਨੂੰ ਵਿਰਾਸਤ ਦੇ ਵਿੱਚ ਹੀ ਮਿਲੀ ਸੀ। ਨਿਰਮਲਜੀਤ ਸਿੰਘ ਸੇਖੋਂ ਬਚਪਨ ਤੋਂ ਹੀ ਦੂਸਰੇ ਬੱਚਿਆਂ ਤੋਂ ਥੋੜਾ ਅਲੱਗ ਸੀ। ਕੱਦ 6 ਫੁੱਟ ਤੋਂ ਜ਼ਿਆਦਾ, ਸੀਨਾ ਚੌੜਾ, ਬਹਾਦਰ, ਸ਼ਾਂਤ ਰਹਿੰਦੇ ਸੀ ਅਤੇ ਸ਼ਰਮੀਲੇ ਸੁਭਾਅ ਦੇ ਸੀ। ਕਹਿੰਦੇ ਨੇ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਧਰਤੀ ਤੇ ਚੱਲਣ ਲਈ ਨਹੀਂ, ਸਗੋਂ ਅਸਮਾਨ ਦਾ ਸੀਨਾ ਚੀਰਨ ਵਾਸਤੇ ਹੀ ਪੈਦਾ ਹੋਏ ਨੇ। ਸਾਲ 1971, ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੰਗ ਲੱਗ ਚੁੱਕੀ ਸੀ ਅਤੇ ਯੁੱਧ ਪੂਰੇ ਚਰਮ ਉੱਪਰ ਸੀ। ਬੰਗਲਾਦੇਸ਼ ਦੇ ਵਿੱਚ ਭਾਰਤੀ ਸੈਨਾ ਢਾਕਾ ਕੰਨੀ ਨੂੰ ਵਧ ਰਹੀ ਸੀ, ਪਾਕਿਸਤਾਨ ਹਾਰ ਰਿਹਾ ਸੀ। ਹਾਰ ਦੀ ਬੌਖਲਾਹਟ ਅਤੇ ਸ਼ਰਮਿੰਦਗੀ ਨੂੰ ਛੁਪਾਉਣ ਵਾਸਤੇ ਪਾਕਿਸਤਾਨ ਨੇ ਪੱਛਮੀ ਮੋਰਚੇ ਤੇ ਖਾਸ ਕਰਕੇ ਕਸ਼ਮੀਰ ਵਿੱਚ ਆਪਣੀ ਪੂਰੀ ਤਾਕਤ ਝੋਂਕ ਦਿੱਤੀ। ਉਹਨਾਂ ਦਾ ਮਕਸਦ ਇੱਕ ਸੀ, ਸ਼੍ਰੀਨਗਰ ਏਅਰਬੇਸ ਨੂੰ ਕਿਸੇ ਵੀ ਕੀਮਤ ਤੇ ਤਬਾਹ ਕਰਨਾ। ਸ਼੍ਰੀਨਗਰ ਏਅਰਬੇਸ ਕਸ਼ਮੀਰ ਦੀ ਲਾਈਫਲਾਈਨ ਕਹੀ ਜਾਂਦੀ ਸੀ। ਜੇ ਸ਼੍ਰੀਨਗਰ ਦਾ ਰਨਵੇ ਟੁੱਟ ਜਾਂਦਾ ਤਾਂ ਭਾਰਤੀ ਸੈਨਾ ਨੂੰ ਕਸ਼ਮੀਰ ਵਿੱਚ ਕੋਈ ਵੀ ਮਦਦ ਨਹੀਂ ਪਹੁੰਚ ਸਕਦੀ ਸੀ। ਇਹੀ ਪਾਕਿਸਤਾਨ ਚਾਹੁੰਦਾ ਸੀ ਕਿ ਕਸ਼ਮੀਰ ਦਾ ਕਨੈਕਸ਼ਨ ਭਾਰਤ ਨਾਲੋਂ ਕੱਟ ਦਿੱਤਾ ਜਾਵੇ। ਇਸੇ ਕਰਕੇ ਪਾਕਿਸਤਾਨ ਨੇ ਆਪਣੇ ਸਭ ਤੋਂ ਵਧੀਆ ਵਿਮਾਨ ਅਤੇ ਸਭ ਤੋਂ ਵਧੀਆ ਪਾਇਲਟਾਂ ਨੂੰ ਇਸ ਕੰਮ ਵਾਸਤੇ ਚੁਣਿਆ। ਤਰੀਕ ਸੀ 14 ਦਸੰਬਰ ਸਾਲ 1971, ਜਗ੍ਹਾ ਸ਼੍ਰੀਨਗਰ ਏਅਰਬੇਸ, ਕਸ਼ਮੀਰ। ਸਵੇਰ ਦੇ 8 ਵੱਜ ਰਹੇ ਸੀ। ਕਸ਼ਮੀਰ ਦੀਆਂ ਵਾਦੀਆਂ 'ਚ ਕੜਾਕੇ ਦੀ ਠੰਡ ਸੀ। ਤਾਪਮਾਨ ਬਿਲਕੁਲ ਜਮਾ ਦੇਣ ਵਾਲਾ ਸੀ। ਪੂਰਾ ਏਅਰਬੇਸ ਕੋਹਰੇ ਅਤੇ ਧੁੰਦ ਨਾਲ ਲਿਪਟਿਆ ਹੋਇਆ ਸੀ। ਵਿਜ਼ੀਬਿਲਟੀ ਇੰਨੀ ਘੱਟ ਸੀ ਕਿ ਰਨਵੇ ਦਾ ਦੂਸਰਾ ਛੋਰ ਵੀ ਕਹਿੰਦੇ ਨੇ ਕਿ ਦਿਖਾਈ ਨਹੀਂ ਦੇ ਰਿਹਾ ਸੀ। ਆਮ ਦਿਨਾਂ ਵਿੱਚ ਐਸੇ ਮੌਸਮਾਂ ਵਿੱਚ ਜਹਾਜ਼ ਉਡਾਉਣ ਦੀ ਸਖਤ ਮਨਾਹੀ ਹੁੰਦੀ ਹੈ। ਇਸ ਨੂੰ ਨੋ ਫਲਾਈ ਜ਼ੋਨ ਮੰਨਿਆ ਜਾਂਦਾ ਹੈ ਕਿਉਂਕਿ ਪਾਇਲਟ ਨੂੰ ਦਿਖਾਈ ਨਹੀਂ ਦਿੰਦਾ। ਏਅਰਬੇਸ ਤੇ ਪੂਰੀ ਤਰ੍ਹਾਂ ਖਾਮੋਸ਼ੀ ਸੀ, ਪਰ ਇਹ ਜਿਹੜੀ ਚੁੱਪ ਸੀ, ਇੱਕ ਬੜੇ ਤੂਫਾਨ ਆਉਣ ਤੋਂ ਪਹਿਲਾਂ ਦੀ ਚੁੱਪ ਕਹੀ ਜਾਂਦੀ ਹੈ। ਪਾਇਲਟ ਨਿਰਮਲਜੀਤ ਸਿੰਘ ਸੇਖੋਂ ਤੇ ਉਹਨਾਂ ਦੇ ਸਾਥੀ ਲੈਫਟੀਨੈਂਟ ਘੁੰਮਣ ORP duty ਤੇ ਸੀ। ਇਸ ਦਾ ਮਤਲਬ ਸੀ ਕਿ ਸਾਇਰਨ ਵੱਜਦੇ ਹੀ 2 ਮਿੰਟ ਦੇ ਅੰਦਰ ਉਹਨਾਂ ਦਾ ਜਹਾਜ਼ ਅਸਮਾਨ ਦੇ ਵਿੱਚ ਹੁੰਦਾ। ਨਿਰਮਲਜੀਤ ਸਿੰਘ ਸੇਖੋਂ ਤੇ ਉਹਨਾਂ ਦੇ ਸਾਥੀ ਆਪਣੇ ਆਪਣੇ ਜਹਾਜ਼ਾਂ ਦੇ ਵਿੱਚ ਕਾਕਪਿਟ ਦੇ ਵਿੱਚ ਬੈਠੇ ਸੀ। ਇੰਜਣ ਗਰਮ ਸੀ। ਉਦੋਂ ਹੀ 8:02 ਮਿੰਟ ਦੇ ਉੱਪਰ ਏਅਰਬੇਸ ਦੇ ਰਡਾਰ ਤੇ ਕੁਝ ਲਾਲ ਨਿਸ਼ਾਨ ਦਿਖਾਈ ਦਿੱਤੇ। ਖਤਰੇ ਦੀ ਘੰਟੀ ਵੱਜ ਚੁੱਕੀ ਸੀ। ਏਅਰ ਡਿਫੈਂਸ ਕੰਟਰੋਲਰ ਦੀ ਆਵਾਜ਼ ਰੇਡੀਓ ਤੇ ਗੂੰਜੀ, "ਦੁਸ਼ਮਣ ਦੇ ਜਹਾਜ਼ ਆ ਰਹੇ ਨੇ, ਉਡਾਨ ਭਰੋ।" ਇਹ ਕੋਈ ਛੋਟਾ ਮੋਟਾ ਹਮਲਾ ਨਹੀਂ ਸੀ। ਪਾਕਿਸਤਾਨੀ ਹਵਾਈ ਸੈਨਾ ਦੇ ਪਿਸ਼ਾਵਰ ਏਅਰਵੇਜ਼ ਤੋਂ 6 F-86 Sabre jet Srinagar airbase ਨੂੰ ਖਤਮ ਕਰਨ ਵਾਸਤੇ ਆ ਚੁੱਕੇ ਸੀ। ਪਾਕਿਸਤਾਨ ਦੇ 6 ਬਿਹਤਰੀਨ ਉਸ ਸਮੇਂ ਦੇ ਪਾਇਲਟ ਇਹਨਾਂ ਵਿੱਚ ਬੈਠੇ ਸੀ, ਜੋ ਕਿ ਇਹ ਕੰਮ ਕਰਨ ਦੀ ਪੂਰੀ ਸ਼ਮਤਾ ਵੀ ਰੱਖਦੇ ਸੀ, ਜਿਨ੍ਹਾਂ ਨੂੰ ਬਲੈਕ ਸਪਾਈਡਰ ਵੀ ਕਿਹਾ ਜਾਂਦਾ ਸੀ। ਉਹ ਪੂਰੀ ਤਿਆਰੀ ਵਿੱਚ ਆਏ ਸੀ। ਉਹਨਾਂ ਦਾ ਮਕਸਦ ਸਿਰਫ ਤੇ ਸਿਰਫ ਰਨਵੇ ਨੂੰ ਤੋੜਨਾ ਨਹੀਂ ਸੀ, ਸਗੋਂ ਭਾਰਤੀ ਹਵਾਈ ਸੈਨਾ ਦੇ ਮਨੋਬਲ ਨੂੰ ਵੀ ਤੋੜਨਾ ਸੀ। ਇਸ ਤੋਂ ਪਹਿਲਾਂ ਕਿ ਸੇਖੋਂ ਅਤੇ ਘੁੰਮਣ ਅਸਮਾਨ ਦੇ ਵਿੱਚ ਉੱਡ ਪਾਉਂਦੇ, ਪਾਕਿਸਤਾਨ ਵੱਲੋਂ ਆਏ ਇਹਨਾਂ 6 ਲੜਾਕੂ ਜਹਾਜ਼ਾਂ ਨੇ ਬੰਬਾਰੀ ਸ਼ੁਰੂ ਕਰ ਦਿੱਤੀ। ਰਨਵੇ ਤੇ ਲਗਾਤਾਰ ਹਮਲੇ ਹੋ ਰਹੇ ਸੀ। ਹਰ ਪਾਸੇ ਸਿਰਫ ਤੇ ਸਿਰਫ ਧੂੰਆਂ ਹੀ ਧੂੰਆਂ ਦਿਖਾਈ ਦੇ ਰਿਹਾ ਸੀ। ਰਨਵੇ ਦੇ ਉੱਪਰ ਕਹਿੰਦੇ ਬਹੁਤ ਵੱਡੇ ਵੱਡੇ ਖੱਡੇ ਬਣ ਚੁੱਕੇ ਸੀ ਕੁਝ ਹੀ ਮਿੰਟਾਂ ਦੇ ਵਿੱਚ। ਇੱਥੇ ਇੱਕ ਹੋਰ ਚੀਜ਼ ਦੱਸ ਦਈਏ, ਚਾਹੇ nirmaljit singh sekhon ਅਤੇ ਉਹਨਾਂ ਦੇ ਸਾਥੀ ਘੁੰਮਣ ਤਿਆਰ ਬੈਠੇ ਸੀ, ਪਰ ਇਹ ਲੜਾਈ ਕੋਈ ਬਰੋਬਰ ਦੀ ਨਹੀਂ ਸੀ। ਪਹਿਲਾ ਨੰਬਰ ਤਾਂ ਇੱਕ ਪਾਸੇ 2 ਜਣੇ ਸੀ ਅਤੇ ਇੱਕ ਪਾਸੇ 6 ਜਣੇ ਸੀ, ਜੋ ਕਿ ਅਚਾਨਕ ਆ ਚੁੱਕੇ ਸੀ। ਪਰ ਇਹਨਾਂ ਦੇ ਜੋ ਫਾਈਟਰ ਸੀ, ਇਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਸੀ। ਪਾਕਿਸਤਾਨੀ ਵਿਮਾਨ F-86 Sabre ਇੱਕ ਹਾਥੀ ਵਰਗਾ ਵਿਮਾਨ ਸੀ, ਹਰ ਟੈਕਨੋਲੋਜੀ ਨਾਲ ਲੈਸ, ਬੜਾ ਅਤੇ ਤਾਕਤਵਰ, ਅਮਰੀਕੀ ਤਕਨੀਕ ਨਾਲ ਬਣਿਆ ਹੋਇਆ, ਢੇਰ ਸਾਰੇ ਨਾਲ ਲੈਸ। ਉਹਨਾਂ ਕੋਲ 6 ਮਸ਼ੀਨਾਂ ਸੀ ਜੋ ਕਿ 1 ਸੈਕਿੰਡ ਦੇ ਵਿੱਚ ਹਜ਼ਾਰਾਂ ਰਾਉਂਡ ਕਰ ਸਕਦੀਆਂ ਸੀ। ਉਹ ਜ਼ਿਆਦਾ ਉਚਾਈ ਤੇ ਉੱਡ ਸਕਦੇ ਸੀ। ਦੂਸਰੇ ਪਾਸੇ nirmaljit singh sekhon ਦਾ ਜਿਹੜਾ ਜਹਾਜ਼ ਸੀ, ਇਸ ਨੂੰ ਆਪਾਂ ਇਹਨਾਂ 6 ਫਾਈਟਰ ਜੈਟਾਂ ਦੇ ਸਾਹਮਣੇ ਮੱਛਰ ਵਰਗਾ ਕਹਿ ਸਕਦੇ ਹਾਂ। ਛੋਟਾ, ਹਲਕਾ, ਸੀਮਤ ਹਥਿਆਰਾਂ ਵਾਲਾ, ਤਕਨੀਕੀ ਰੂਪ 'ਚ ਇਹ ਕਿਸੇ ਵੀ ਤਰੀਕੇ ਨਾਲ 6 ਪਾਕਿਸਤਾਨੀ ਫਾਈਟਰ ਜੈਟਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਸੀ। ਜੇ ਬਿਲਕੁਲ ਸਥਿਤੀ ਨਾਰਮਲ ਹੁੰਦੀ ਤਾਂ ATC ਕਦੇ ਵੀ nirmaljit singh sekhon ਨੂੰ ਪਾਕਿਸਤਾਨ ਵੱਲੋਂ ਆਏ ਫਾਈਟਰ ਜੈਟਾਂ ਨਾਲ ਮੁਕਾਬਲਾ ਕਰਨ ਲਈ ਨਾ ਕਹਿੰਦਾ। ਪਰ nirmaljit singh sekhon ਵੀ ਕੋਈ ਆਮ ਇਨਸਾਨ ਨਹੀਂ ਸੀ। ਉਹਨਾਂ ਨੇ ਦੇਖਿਆ ਕਿ ਜੇ ਉਹਨਾਂ ਨੇ ਹੁਣ ਇਸ ਹੋ ਰਹੇ ਹਮਲੇ ਦੇ ਵਿੱਚ ਉਡਾਨ ਨਾ ਭਰੀ ਤਾਂ ਰਨਵੇ ਬਿਲਕੁਲ ਤਬਾਹ ਹੋ ਜਾਊਗਾ ਅਤੇ ਇਸ ਦਾ ਖਮਿਆਜਾ ਬਹੁਤ ਵੱਡਾ ਭਾਰਤ ਨੂੰ ਚੁਕਾਉਣਾ ਪਵੇਗਾ। ਸੇਖੋਂ ਨੇ ਬਿਨਾਂ ਸੋਚੇ ਸਮਝੇ ਰੇਡੀਓ ਤੇ ਬੋਲਿਆ, ਮੈਂ ਟੇਕ ਆਫ ਕਰਨ ਲੱਗਿਆ। ਉਹਨਾਂ ਦੇ ਸਾਥੀ ਘੁੰਮਣ ਦਾ ਵਿਮਾਨ ਪਹਿਲਾਂ ਰਨਵੇ ਤੇ ਆਇਆ ਅਤੇ ਧੂਏ ਦੇ ਵਿਚਕਾਰ ਉਹਨਾਂ ਨੇ ਪਹਿਲਾਂ ਉਡਾਨ ਭਰੀ। ਉਸ ਦੇ 10 ਸੈਕਿੰਡ ਬਾਅਦ nirmaljit singh sekhon ਨੇ ਆਪਣੇ ਜਹਾਜ਼ ਦਾ ਇੰਜਣ ਫੁੱਲ ਪਾਵਰ ਤੇ ਲਾਤਾ। ਹੋ ਰਹੇ ਹਮਲਿਆਂ ਦੇ ਵਿੱਚ ਸੇਖੋਂ ਦਾ ਛੋਟਾ ਜਿਹਾ ਜਹਾਜ਼ ਦੇਖਦੇ ਹੀ ਦੇਖਦੇ ਬਾਜ ਦੇ ਵਾਂਗ ਅਸਮਾਨ ਦੇ ਵਿੱਚ ਉਡਾਰੀਆਂ ਭਰਨ ਲੱਗਿਆ। ਕਹਿੰਦੇ ਨੇ ਕਿ ਦੇਖਣ ਵਾਲਿਆਂ ਦੇ ਰੌਂਗਟੇ ਖੜੇ ਕਰਨ ਵਾਲਾ ਸੀਨ ਸੀ। ਹਰ ਪਾਸੇ ਜਿੱਥੇ ਕਿ ਪਾਕਿਸਤਾਨ ਦੇ 6 ਫਾਈਟਰ ਜੈਟਾਂ ਨੇ ਤਬਾਹੀ ਮਚਾਈ ਹੋਈ ਸੀ, ਉਹਨਾਂ 6 ਤਾਕਤਵਰ ਜੈਟਾਂ ਦੇ ਵਿੱਚ ਸੇਖੋਂ ਦਾ ਛੋਟਾ ਜਿਹਾ ਫਾਈਟਰ ਜੈਟ ਉਡਾਰੀਆਂ ਭਰ ਰਿਹਾ ਸੀ ਅਸਮਾਨ ਦੀਆਂ। ਇਹ nirmaljit singh sekhon ਦਾ ਹੌਸਲਾ ਹੀ ਸੀ ਜੋ ਉਹਨਾਂ ਨੂੰ ਕੁਝ ਹੀ ਸੈਕਿੰਡ ਦੇ ਵਿੱਚ ਧਰਤੀ ਤੋਂ ਅਸਮਾਨ ਦੇ ਵਿੱਚ ਲੈ ਗਿਆ। ਪਰ ਅਸਮਾਨ ਦੇ ਵਿੱਚ ਸੇਖੋਂ ਨਾਲ ਕਿਸਮਤ ਨੇ ਇੱਕ ਹੋਰ ਖੇਡ ਖੇਡਿਆ। ਉਹਨਾਂ ਦੇ ਸਾਥੀ ਘੁੰਮਣ ਖਰਾਬ ਮੌਸਮ ਅਤੇ ਧੂਏ ਦੀ ਵਜ੍ਹਾ ਨਾਲ ਅਸਮਾਨ ਦੇ ਵਿੱਚ ਵਿਛੜ ਗਏ। ਉਹਨਾਂ ਦਾ ਰੇਡੀਓ ਸੰਪਰਕ ਟੁੱਟ ਗਿਆ। ਕਹਿੰਦੇ ਨੇ ਹੁਣ ਅਸਮਾਨ ਦੇ ਵਿੱਚ ਸਮੀਕਰਨ ਡਰਾਉਣ ਵਾਲੇ ਸੀ, ਕਿਉਂਕਿ ਪਹਿਲਾਂ ਸੇਖੋਂ ਅਤੇ ਘੁੰਮਣ ਦੋ ਸੀ, ਹੁਣ ਸਿਰਫ ਸੇਖੋਂ ਇਕੱਲੇ ਰਹਿ ਚੁੱਕੇ ਸੀ, ਉਹਨਾਂ ਦੇ ਸਾਥੀ ਘੁੰਮਣ ਉਹਨਾਂ ਤੋਂ ਵਿਛੜ ਚੁੱਕੇ ਸੀ। ਇੱਕ ਪਾਸੇ 6 ਐਸੇ ਜਹਾਜ਼ ਸੀ ਜਿਹੜੇ ਕਿ ਹਰ ਟੈਕਨੋਲੋਜੀ ਨਾਲ ਲੈਸ ਸੀ, ਅਮਰੀਕੀ ਟੈਕਨੋਲੋਜੀ ਨਾਲ ਬਣੇ ਹੋਏ ਸੀ ਅਤੇ ਦੂਸਰੇ ਪਾਸੇ ਇੱਕ ਛੋਟੇ ਜਿਹੇ ਜਹਾਜ਼ ਦੇ ਵਿੱਚ ਬੈਠੇ ਸੀ nirmal jit singh sekhon। ਪਰ ਕਹਿੰਦੇ ਨੇ ਲੜਾਈ ਇਕੱਲੀ ਤਾਕਤ ਨਾਲ ਨਹੀਂ, ਹੌਸਲੇ ਨਾਲ ਵੀ ਲੜੀ ਜਾਂਦੀ ਹੈ। ਹੁਣ ਲੜਾਈ 1 ਵਰਸਸ 6 ਦੀ ਹੋ ਚੁੱਕੀ ਸੀ। ਤਕਨੀਕੀ ਤੌਰ ਤੇ ਦੇਖੀਏ ਤਾਂ ਐਸੇ ਮੌਸਮ ਵਿੱਚ ਪਾਇਲਟ ਨੂੰ ਆਪਣੀ ਜਾਨ ਬਚਾਉਣੀ ਚਾਹੀਦੀ ਹੈ, ਉਸ ਨੂੰ ਅਸਮਾਨ ਦੇ ਵਿੱਚ ਬੱਦਲਾਂ 'ਚ ਛੁਪ ਜਾਣਾ ਚਾਹੀਦਾ, ਆਪਣੇ ਬੇਸ ਤੇ ਸੁਰੱਖਿਅਤ ਵਾਪਸ ਆ ਜਾਣਾ ਚਾਹੀਦਾ। ਪਰ ਸੇਖੋਂ ਇੱਕ ਪੰਜਾਬੀ ਸ਼ੇਰ ਸੀ, ਲੁਕਣਾ ਉਹਨਾਂ ਦੇ ਖੂਨ ਦੇ ਵਿੱਚ ਨਹੀਂ ਸੀ। ਅੱਗੇ ਸੇਖੋਂ ਜੋ ਕਰਦੇ ਨੇ ਉਹ ਪਾਕਿਸਤਾਨ ਦੇ ਪਾਇਲਟਾਂ ਦੇ ਹੋਸ਼ ਉਡਾ ਦੇਣ ਵਾਲਾ ਸੀ। ਭੱਜਣ ਦੀ ਬਜਾਏ ਸੇਖੋਂ ਨੇ ਆਪਣੇ ਜਹਾਜ਼ ਨੂੰ ਸਿੱਧਾ ਯੂ ਟਰਨ ਕੀਤਾ ਅਤੇ ਸਿੱਧਾ ਦੁਸ਼ਮਣਾਂ ਦੇ ਵਿੱਚ ਵੜ ਗਏ। ਸੇਖੋਂ ਦਾ ਜਹਾਜ਼ ਚਾਹੇ ਬਹੁਤ ਛੋਟਾ ਸੀ, ਪਰ ਸੇਖੋਂ ਇਸ ਦਾ ਫਾਇਦਾ ਵੀ ਲੈ ਰਹੇ ਸੀ। ਉਹ ਐਸੇ ਕਰਤੱਵ ਕਰ ਰਹੇ ਸੀ ਉਸ ਸਮੇਂ ਜੋ ਕਿ ਗ੍ਰੈਵਿਟੀ ਨੂੰ ਬਿਲਕੁਲ ਚੁਣੌਤੀ ਦੇ ਰਹੇ ਸੀ। ਇਹ ਪੂਰਾ ਸੀਨ ਦੇਖ ਕੇ 6 ਪਾਕਿਸਤਾਨੀ ਪਾਇਲਟ ਸੀ ਜਿਹੜੇ, ਉਹ ਵੀ ਹੈਰਾਨ ਸੀ ਕਿ ਡਰਨ ਦੀ ਬਜਾਏ ਇਹ ਪਾਇਲਟ ਸਾਡਾ ਗਿੱਧਾ ਕਿਵੇਂ ਪਵਾ ਰਿਹਾ। ਕਦੇ ਉਹ ਸਿੱਧਾ ਉੱਪਰ ਜਾਂਦੇ, ਕਦੇ ਗੋਤਾ ਲਗਾਉਂਦੇ, ਕਦੇ ਬੈਰਲ ਰੋਲ ਕਰਦੇ। ਪਾਕਿਸਤਾਨ ਦੇ ਪਾਇਲਟ ਸਲੀਮ ਬੇਗ ਮਿਰਜ਼ਾ ਜੋ ਕਿ ਇਸ ਮਿਸ਼ਨ ਨੂੰ ਲੀਡ ਕਰ ਰਹੇ ਸੀ, ਉਹ ਹੈਰਾਨ ਹੋ ਗਏ। ਉਹਨਾਂ ਨੂੰ ਲੱਗਿਆ ਸੀ ਕਿ ਇਹ ਇੱਕ ਬਿਲਕੁਲ ਆਸਾਨ ਮਿਸ਼ਨ ਹੋਊਗਾ, ਮਿਸ਼ਨ ਪੂਰਾ ਕਰਾਂਗੇ ਅਤੇ ਵਾਪਸ ਆਪਣੇ ਦੇਸ਼ ਆਸਾਨੀ ਦੇ ਨਾਲ ਵਾਪਸ ਆ ਜਾਵਾਂਗੇ। ਪਰ ਹੁਣ ਉਹਨਾਂ ਨੂੰ ਜਾਨ ਬਚਾਉਣੀ ਮੁਸ਼ਕਲ ਹੋ ਰਹੀ ਸੀ। ਕਿਸ ਦੀ ਵਜ੍ਹਾ ਨਾਲ? ਸਿਰਫ ਇੱਕ ਸਰਦਾਰ nirmal jit singh sekhon ਦੀ ਵਜ੍ਹਾ ਨਾਲ। ਕਿਹਾ ਜਾਂਦਾ ਕਿ nirmal jit singh sekhon ਨੇ ਆਪਣੀ ਨਜ਼ਰ ਇੱਕ ਪਾਕਿਸਤਾਨੀ ਜੈਟ ਦੇ ਉੱਪਰ ਟਿਕਾ ਲਈ ਅਤੇ ਉਸ ਦਾ ਪਿੱਛਾ ਕਰਨ ਲੱਗੇ। ਆਪਣੇ ਜਹਾਜ਼ ਨੂੰ ਠੀਕ ਉਸ ਦੇ ਪਿੱਛੇ ਲਗਾ ਲਿਆ। ਪਾਕਿਸਤਾਨੀ ਪਾਇਲਟ ਨੇ ਬਚਣ ਦੀ ਬਹੁਤ ਕੋਸ਼ਿਸ਼ ਕੀਤੀ, ਸੱਜੇ ਖੱਬੇ ਮੁੜਿਆ, ਪਰ ਸੇਖੋਂ ਨੇ ਉਹਨਾਂ ਦਾ ਖਹਿੜਾ ਨਾ ਛੱਡਿਆ, ਅੱਖ ਉਸ ਤੇ ਜਮਾਈ ਰੱਖੀ। ਜਿਵੇਂ ਹੀ ਸੇਖੋਂ ਸਾਹਿਬ ਨੂੰ ਮੌਕਾ ਮਿਲਿਆ, ਉਹਨਾਂ ਨੇ ਆਪਣੀ 30 mm ਦੀ ਦਾ ਟ੍ਰਿਗਰ ਦਬਾਤਾ ਅਤੇ ਅਸਮਾਨ ਦੇ ਵਿੱਚ ਇੱਕ ਅੱਗ ਦਾ ਗੋਲਾ ਦੇਖਿਆ ਗਿਆ। ਇੱਕ ਪਾਕਿਸਤਾਨੀ ਸੈਬਰ ਜੈਟ ਗੋਤੇ ਖਾਂਦਾ ਹੋਇਆ, ਧੂੰਆਂ ਛੱਡਦਾ ਹੋਇਆ ਸਿੱਧਾ ਪਹਾੜਾਂ ਦੇ ਵਿੱਚ ਜਾ ਡਿੱਗਿਆ। ਇੱਕ ਪਾਕਿਸਤਾਨੀ ਸੈਬਰ ਜੈਟ ਇੱਥੇ ਘੱਟ ਹੋ ਚੁੱਕਿਆ ਸੀ। ਸੇਖੋਂ ਨੇ ਇੱਕ ਬਹੁਤ ਵੱਡਾ ਕਾਰਨਾਮਾ ਕਰਤਾ ਸੀ ਜੋ ਕਿ ਅੱਗੇ ਜਾ ਕੇ ਇੱਕ ਇਤਿਹਾਸ ਬਣਨ ਵਾਲਾ ਸੀ। ਦੋਨਾਂ ਦੀ ਤਾਕਤ ਦਾ ਫਰਕ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਕੋਈ ਮੁਕਾਬਲਾ ਨਹੀਂ ਸੀ, ਪਰ ਫਿਰ ਵੀ ਸੇਖੋਂ ਸਾਹਿਬ ਦੇ ਹੌਸਲੇ ਨੇ ਇੱਕ ਪਾਕਿਸਤਾਨੀ ਫਾਈਟਰ ਜੈਟ ਨੂੰ ਮੁਕਾਇਆ। ਹੁਣ ਸਕੋਰ ਹੋ ਚੁੱਕਿਆ ਸੀ ਭਾਰਤ 1 ਪਾਕਿਸਤਾਨ 0। ਪਰ ਇਹ ਸਮਾਂ ਜਸ਼ਨ ਮਨਾਉਣ ਦਾ ਨਹੀਂ ਸੀ, ਹਾਲੇ ਵੀ 5 ਹੋਰ ਸੀ। ਆਪਣੇ ਸਾਥੀ ਨੂੰ ਘਿਰਦਾ ਦੇਖ ਪਾਕਿਸਤਾਨੀ ਪਾਇਲਟ ਘਬਰਾ ਗਏ ਅਤੇ ਰੇਡੀਓ ਤੇ ਬੋਲਣ ਲੱਗੇ ਕਿ ਉਹਨੂੰ ਫੜੋ ਅਤੇ ਉਹਨੂੰ ਮਾਰੋ। nirmal jit singh sekhon ਨੂੰ ਘੇਰਾ ਪਾ ਲਿਆ ਗਿਆ। ਇਹ ਇੱਕ ਟਰੈਪ ਸੀ ਜਿਹੜਾ ਕਿ nirmal jit singh sekhon ਦੇ ਉੱਪਰ ਲੱਗ ਚੁੱਕਿਆ ਸੀ। ਲਗਾਤਾਰ ਗੋਲੀਆਂ ਸੇਖੋਂ ਦੇ ਜਹਾਜ਼ ਕੋਲੋਂ ਲੰਘ ਰਹੀਆਂ ਸੀ, ਪਰ nirmal jit singh sekhon ਦਾ ਹੌਸਲਾ ਦੇਖੋ। ਫਿਰ ਉਹਨਾਂ ਨੇ ਇੱਕ ਕਰਤੱਵ ਦਿਖਾਇਆ ਅਤੇ ਫਿਰ ਇੱਕ ਐਸਾ ਟਰਨ ਲਿਆ ਕਿ ਪਾਕਿਸਤਾਨੀ ਪਾਇਲਟਾਂ ਨੂੰ ਸਮਝ ਨਹੀਂ ਆਇਆ ਕਿ ਹੋ ਕੀ ਗਿਆ। ਇੱਥੇ ਉਹਨਾਂ ਨੇ ਚਲਾਕੀ ਦਿਖਾਉਂਦੇ ਹੋਏ ਇੱਕ ਹੋਰ ਪਾਕਿਸਤਾਨੀ ਸੈਬਰ ਜੈਟ ਦੇ ਪਿੱਛੇ ਆਪਣਾ ਜਹਾਜ਼ ਲਗਾ ਦਿੱਤਾ, ਜਿਵੇਂ ਹੀ ਉਹ ਪਹਿਲਾਂ ਵਾਲੇ ਜਹਾਜ਼ ਦੇ ਪਿੱਛੇ ਲਗਾ ਚੁੱਕੇ ਸੀ। ਪਾਕਿਸਤਾਨੀ ਪਾਇਲਟਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਆਖਰ ਇਹ ਹੋ ਕੀ ਰਿਹਾ। ਇੱਕ ਕੱਲਾ ਜਹਾਜ਼, ਸਾਡੇ ਨਾਲ ਕੋਈ ਮੁਕਾਬਲਾ ਵੀ ਨਹੀਂ, ਕਿਉਂਕਿ ਸਾਡੀ ਤਾਕਤ ਬਹੁਤ ਜ਼ਿਆਦਾ ਹੈ। ਪਰ ਫਿਰ ਵੀ nirmal jit singh sekhon ਨੇ ਨੱਕ ਵਿੱਚ ਦਮ ਕਰ ਰੱਖਿਆ ਸੀ ਇਹਨਾਂ ਕਰਨ ਆਏ ਹੋਏ ਪਾਕਿਸਤਾਨੀ ਪਾਇਲਟਾਂ ਦੇ। ਸੇਖੋਂ ਸਾਹਿਬ ਨੂੰ ਜਿਵੇਂ ਹੀ ਮੌਕਾ ਮਿਲਿਆ, ਫਿਰ ਉਹਨਾਂ ਨੇ ਪਹਿਲਾਂ ਵਾਂਗ ਦੂਸਰੇ ਜਹਾਜ਼ ਦੇ ਉੱਪਰ ਨਿਸ਼ਾਨਾ ਲਗਾਇਆ। ਫਿਰ ਉਸੇ ਤਰ੍ਹਾਂ ਜਹਾਜ਼ ਦੇ ਵਿੱਚੋਂ ਧੂੰਆਂ ਨਿਕਲਿਆ ਅਤੇ ਜਹਾਜ਼ ਗੋਤੇ ਖਾਂਦਾ ਹੋਇਆ ਸਿੱਧਾ ਪਹਾੜਾਂ 'ਚ ਜਾ ਡਿੱਗਿਆ ਅਤੇ ਇਹ ਜਹਾਜ਼ ਵੀ ਹੁਣ ਲੜਾਈ ਦੇ ਮੈਦਾਨ 'ਚੋਂ ਹਟ ਚੁੱਕਿਆ ਸੀ। ਸਕੋਰ ਹੋ ਚੁੱਕਿਆ ਸੀ ਭਾਰਤ 2 ਪਾਕਿਸਤਾਨ 0, ਪਰ ਹਲੇ ਵੀ 4 ਬਾਕੀ ਸੀ। ਇਹ ਲੜਾਈ ਬਿਲਕੁਲ ਅਸਮਾਨ ਤੋਂ ਨੀਚੇ ਆ ਕੇ ਹੋ ਰਹੀ ਸੀ। ਜਿੰਨੀ ਕੁ ਉਚਾਈ ਦਰਖਤਾਂ ਦੀ ਹੁੰਦੀ ਹੈ, ਓਨੀ ਕੁ ਉਚਾਈ ਉੱਪਰ ਇਹ ਸਾਰਾ ਕੁਝ ਹੋ ਰਿਹਾ ਸੀ। nirmal jit singh sekhon ਨੂੰ ਘਿਰਦਾ ਦੇਖ ਕੇ ATC ਨੇ nirmal jit singh sekhon ਨਾਲ ਸੰਪਰਕ ਕੀਤਾ। ਕੰਟਰੋਲਰ ਨੇ ਪੁੱਛਿਆ, ਰੈੱਡ 1, ਸਥਿਤੀ ਕੀ ਹੈ? ਤੁਸੀਂ ਵਾਪਸ ਆਉਣਾ ਚਾਹੁੰਦੇ ਹੋ? ਉਸ ਵਕਤ ਮੌਤ ਨੂੰ ਸਾਹਮਣੇ ਦੇਖ ਕੇ ਵੀ ਕਹਿੰਦੇ ਨੇ nirmal jit singh sekhon ਹੋਰਾਂ ਦੀ ਆਵਾਜ਼ ਨਹੀਂ ਕੰਬੀ। ਉਹ ਇਸ ਤਰ੍ਹਾਂ ਬੋਲ ਰਹੇ ਸੀ ਜਿਵੇਂ ਕਿਸੇ ਸ਼ਿਕਾਰ ਦੇ ਪਿੱਛੇ ਲੱਗਿਆ ਹੋਇਆ ਕੋਈ ਸ਼ਿਕਾਰੀ ਬੋਲਦਾ ਹੋਵੇ। ਜੋ ਸੇਖੋਂ ਨੇ ਇੱਥੇ ਜਵਾਬ ਦਿੱਤਾ, ਉਹ ਭਾਰਤੀ ਹਵਾਈ ਸੈਨਾ ਦੇ ਸੁਨਹਿਰੇ ਪੰਨਿਆਂ ਦੇ ਵਿੱਚ ਦਰਜ ਹੋ ਗਿਆ। ਉਹਨਾਂ ਨੇ ਕਿਹਾ ਕਿ ਮੈਨੂੰ ਲੱਗ ਰਿਹਾ ਹੈ ਕਿ ਮੈਂ ਇੱਕ ਹੋਰ ਨੂੰ ਮਾਰਨ ਵਾਲਾ, ਮੈਨੂੰ ਮਜ਼ਾ ਆ ਰਿਹਾ ਇਸ ਕੰਮ 'ਚ। ਸੋਚੋ ਤੁਸੀਂ, ਮੌਤ ਸਾਹਮਣੇ ਦਿਖਾਈ ਦੇ ਰਹੀ ਸੀ ਅਤੇ ਇਸ ਸ਼ੇਰ ਦੇ ਬੋਲ ਸੀ ਕਿ ਮੈਨੂੰ ਇਸ ਕੰਮ 'ਚ ਮਜ਼ਾ ਆ ਰਿਹਾ। ਸੇਖੋਂ ਸਾਹਿਬ ਦੇ ਅੱਗੇ ਬੋਲ ਸੀ ਕਿ ਦੋ ਨੂੰ ਡੇਗ ਚੁੱਕਿਆ, ਤੀਜੇ ਦੀ ਤਿਆਰੀ ਹੈ, ਕਿਸੇ ਇੱਕ ਨੂੰ ਵੀ ਵਾਪਸ ਸੁੱਕਾ ਨਹੀਂ ਜਾਣ ਦੇਣਾ। ਸੇਖੋਂ ਦਾ ਜਿਹੜਾ ਜਹਾਜ਼ ਸੀ, ਉਹ ਲਗਾਤਾਰ ਜਿਹੜੀਆਂ ਕਲਾਬਾਜ਼ੀਆਂ ਕਰ ਰਹੇ ਸੀ, ਉਹ ਹੁਣ ਸਲੋ ਹੋ ਗਈਆਂ ਸੀ, ਕਿਉਂਕਿ ਉਹਨਾਂ ਦੇ ਜਹਾਜ਼ ਦੀ ਇੰਨੀ ਤਾਕਤ ਨਹੀਂ ਸੀ ਕਿ ਸੇਖੋਂ ਸਾਹਿਬ ਦਾ ਜਿਹੜਾ ਹੌਸਲਾ ਉਸ ਦਾ ਮੁਕਾਬਲਾ ਕਰ ਸਕਣ ਜਾਂ ਫਿਰ nirmal jit singh sekhon ਦਾ ਸਾਥ ਦੇ ਸਕਣ, ਕਿਉਂਕਿ ਜਹਾਜ਼ ਉਹਨਾਂ ਦਾ ਕੋਈ ਜ਼ਿਆਦਾ ਤਾਕਤਵਰ ਨਹੀਂ ਸੀ। ਉਦੋਂ ਹੀ ਪਾਕਿਸਤਾਨ ਦੇ ਪਾਇਲਟ ਸਲੀਮ ਬੇਗ ਮਿਰਜ਼ਾ ਨੇ ਮੌਕਾ ਤਾੜਿਆ। ਸੇਖੋਂ ਇੱਕ ਹੋਰ ਜਹਾਜ਼ ਦਾ ਪਿੱਛਾ ਕਰ ਰਹੇ ਸੀ। ਸਲੀਮ ਬੇਗ ਨੇ ਉਹਨਾਂ ਦੇ ਪਿੱਛੇ ਆ ਕੇ ਆਪਣੀ ਮਸ਼ੀਨ ਦੇ ਨਾਲ ਪੂਰੀ ਫੁਰਤੀ ਦਿਖਾਉਂਦੇ ਹੋਏ nirmal jit singh sekhon ਦੇ ਉੱਪਰ ਗੋਲੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ, ਜੋ ਕਿ nirmal jit singh sekhon ਨੂੰ ਕਰ ਗਈਆਂ। ਆਖਰੀ ਵਾਰ ਰੇਡੀਓ ਤੇ ਉਹਨਾਂ ਨੇ ਕਿਹਾ, ਮੈਨੂੰ ਗੋਲੀ ਲੱਗੀ ਹੈ, ਮੈਂ ਐਗਜ਼ਿਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਲਗਾਤਾਰ ਆਪਣੇ ਜਹਾਜ਼ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਕਿ ਉਹ ਐਗਜ਼ਿਟ ਕਰ ਸਕਣ, ਪੈਰਾਸ਼ੂਟ ਨਾਲ ਛਾਲ ਲਗਾ ਸਕਣ, ਪਰ ਬਦਕਿਸਮਤੀ ਨਾਲ ਜਹਾਜ਼ ਜ਼ਮੀਨ ਦੇ ਬਹੁਤ ਨੇੜੇ ਸੀ ਅਤੇ ਉਲਟਾ ਹੋ ਚੁੱਕਿਆ ਸੀ। ਗ੍ਰੈਵਿਟੀ ਅਤੇ ਘੱਟ ਉਚਾਈ ਨੇ ਮੌਕਾ ਨਹੀਂ ਦਿੱਤਾ। ਉਹਨਾਂ ਦਾ ਜਹਾਜ਼ ਬਡਗਾਮ ਦੇ ਕੋਲ ਇੱਕ ਖਾਈ 'ਚ ਜਾ ਡਿੱਗਿਆ। ਇੱਕ ਹੋਇਆ ਅਤੇ ਸਭ ਸ਼ਾਂਤ ਹੋ ਗਿਆ। ਭਾਰਤ ਦਾ ਉਹ ਬਾਜ਼ ਫਲਾਈਂਗ ਅਫਸਰ ਹੁਣ ਇਸ ਦੁਨੀਆ ਤੇ ਨਹੀਂ ਸੀ। ਕੁਝ ਮਿੰਟ ਪਹਿਲਾਂ ਜਿਹੜਾ ਬਹਾਦਰੀ ਦਿਖਾ ਰਿਹਾ ਸੀ, ਉਹ ਹੁਣ ਇਸ ਦੁਨੀਆ ਤੋਂ ਜਾ ਚੁੱਕਿਆ ਸੀ। 26 ਸਾਲ ਦੀ ਉਮਰ ਵਿੱਚ ਸੇਖੋਂ ਨੇ ਇੱਕ ਐਸਾ ਇਤਿਹਾਸ ਰਚ ਦਿੱਤਾ ਜੋ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਯਾਦ ਰੱਖਿਆ ਜਾਣਾ ਸੀ ਅਤੇ ਅੱਗੇ ਜਾ ਕੇ ਉਹਨਾਂ ਦੇ ਉੱਪਰ ਇੱਕ ਫਿਲਮ ਵੀ ਬਣਨੀ ਸੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ nirmal jit singh sekhon ਸ਼ਹੀਦ ਹੋ ਗਏ, ਸ਼ਾਇਦ ਪਾਕਿਸਤਾਨ ਦੀ ਜਿੱਤ ਹੋਈ ਹੋਊਗੀ। ਨਾ, ਬਿਲਕੁਲ ਵੀ ਨਹੀਂ। nirmal jit singh sekhon ਦਾ ਬਲੀਦਾਨ ਸੀ ਜਿਹੜਾ, ਉਹ ਵਿਅਰਥ ਨਹੀਂ ਗਿਆ। ਉਹਨਾਂ ਦੀ ਇਸ ਬਹਾਦਰੀ ਦੀ ਵਜ੍ਹਾ ਨਾਲ ਪਾਕਿਸਤਾਨ ਨੂੰ ਆਪਣਾ ਮਿਸ਼ਨ ਅਧੂਰਾ ਛੱਡਣਾ ਪਿਆ।
ਉਹ ਹਮਲਾ ਸਹੀ ਜਗ੍ਹਾ ਤੇ ਨਹੀਂ ਕਰ ਸਕੇ, ਕਿਉਂਕਿ ਸੇਖੋਂ ਨੇ ਉਹਨਾਂ ਦਾ ਸਾਰਾ ਪਲਾਨ ਉਥਲ-ਪੁਥਲ ਕਰ ਦਿੱਤਾ ਸੀ। ਨਿਰਮਲਜੀਤ ਸਿੰਘ ਸੇਖੋਂ ਨੇ ਉਹਨਾਂ ਨੂੰ ਉਲਝਾ ਕੇ ਰੱਖਿਆ ਸੀ। ਰਣਵੇ ਸੁਰੱਖਿਅਤ ਬਚ ਗਿਆ। ਡਰੇ ਹੋਏ ਪਾਕਿਸਤਾਨੀ ਜਹਾਜ਼ ਆਪਣੇ ਸਾਥੀਆਂ ਨੂੰ ਖੋਣ ਤੋਂ ਬਾਅਦ ਪਾਕਿਸਤਾਨ ਨੂੰ ਭੱਜ ਗਏ ਅਤੇ ਇਕੱਲਾ ਪੰਜਾਬੀ ਸ਼ੇਰ 6 ਬੰਦਿਆਂ ਤੇ ਭਾਰੀ ਪਿਆ। 1972 ਦੇ ਵਿੱਚ ਪਰਮਵੀਰ ਚੱਕਰ ਵਿਜੇਤਾ ਦੀ ਲਿਸਟ ਆਉਂਦੀ ਹੈ, ਉਹਨਾਂ ਦੇ ਵਿੱਚ ਇੱਕ ਨਾਮ ਨਿਰਮਲਜੀਤ ਸਿੰਘ ਸੇਖੋਂ ਦਾ ਵੀ ਸ਼ਾਮਲ ਸੀ। ਇੱਥੇ ਇਹ ਜਾਣਨਾ ਵੀ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਪਰਮਵੀਰ ਚੱਕਰ ਹਮੇਸ਼ਾ ਥਲ ਸੈਨਾ ਨੂੰ ਮਿਲਦਾ। ਭਾਰਤੀ ਹਵਾਈ ਸੈਨਾ ਦੇ ਇਤਿਹਾਸ ਵਿੱਚ ਹਜ਼ਾਰਾਂ ਪਾਇਲਟ ਹੋਏ, ਕਈ ਯੁੱਧ ਹੋਏ, ਪਰ ਨਿਰਮਲਜੀਤ ਸਿੰਘ ਸੇਖੋਂ ਵਰਗਾ ਕੋਈ ਦੂਸਰਾ ਨਹੀਂ ਹੋਇਆ। ਉਹ ਇਕੱਲੇ ਹੀ ਇਸ ਲਿਸਟ ਦੇ ਵਿੱਚ ਸ਼ਾਮਲ ਨੇ ਅਤੇ ਇਹੀ ਗੱਲ ਉਹਨਾਂ ਨੂੰ ਸਭ ਤੋਂ ਵੱਖਰਾ ਬਣਾਉਂਦੀ ਹੈ। ਲੁਧਿਆਣਾ ਦੇ ਵਿੱਚ ਉਹਨਾਂ ਦਾ ਇੱਕ ਸਟੈਚੂ ਵੀ ਲੱਗਿਆ ਹੋਇਆ, ਜਿਸ ਦੇ ਵਿੱਚ ਉਹ ਅਸਮਾਨ ਵੱਲ ਨੂੰ ਦੇਖ ਰਹੇ ਨੇ। ਉਹਨਾਂ ਦਾ ਜਹਾਜ਼ ਕਈ ਮਿਊਜ਼ੀਅਮਾਂ ਦੀ ਸ਼ਾਨ ਹੈ, ਪਰ ਨਿਰਮਲਜੀਤ ਸਿੰਘ ਸੇਖੋਂ ਦੀ ਅਸਲੀ ਵਿਰਾਸਤ ਹੈ ਜੋ ਪਾਕਿਸਤਾਨੀ ਪਾਇਲਟਾਂ ਨੇ ਬਾਅਦ ਦੇ ਵਿੱਚ ਸ਼ਬਦ ਕਹੇ। ਪਾਕਿਸਤਾਨ ਦੇ ਉਹ ਪਾਇਲਟ ਸਲੀਮ ਬੇਗ ਮਿਰਜ਼ਾ, ਜਿਹੜੇ ਇਸ ਮਿਸ਼ਨ ਨੂੰ ਲੀਡ ਕਰ ਰਹੇ ਸੀ, ਉਹਨਾਂ ਨੇ ਬਾਅਦ ਦੇ ਵਿੱਚ ਇੱਕ ਆਰਟੀਕਲ ਲਿਖਿਆ। ਇਸ ਆਰਟੀਕਲ ਦੇ ਵਿੱਚ ਸਲੀਮ ਬੇਗ ਮਿਰਜ਼ਾ ਨੇ ਲਿਖਿਆ ਕਿ ਨਿਰਮਲਜੀਤ ਸਿੰਘ ਸੇਖੋਂ ਨੇ ਉਹਨਾਂ ਨੂੰ ਪਸੀਨੇ ਲਿਆ ਦਿੱਤੇ ਸੀ ਅਤੇ ਇਹ ਜਿਹੜੇ ਬੋਲ ਸੀ, ਇਹ ਸਾਬਤ ਕਰਦੇ ਨੇ ਕਿ ਇਹ ਇੱਕ ਮਹਾਨ ਯੋਧਾ ਸੀ, ਕਿਉਂਕਿ ਜਦੋਂ ਦੁਸ਼ਮਣ ਵੀ ਕਿਸੇ ਦੀ ਤਾਰੀਫ ਕਰਦਾ ਤਾਂ ਉਹ ਬੰਦੇ ਕੋਈ ਆਮ ਨਹੀਂ ਹੁੰਦੇ। ਨਿਰਮਲਜੀਤ ਸਿੰਘ ਸੇਖੋਂ ਇਕੱਲਾ ਨਹੀਂ, ਹੋਰ ਵੀ ਬਹੁਤ ਸਾਰੇ ਐਸੇ ਬਹਾਦਰ ਨੇ ਜਿਨ੍ਹਾਂ ਦਾ ਆਪਾਂ ਨਾਮ ਤੱਕ ਨਹੀਂ ਜਾਣਦੇ, ਕਿਉਂਕਿ ਉਹੀ ਗੱਲ ਆ ਗਈ ਕਿ ਆਪਾਂ ਜਿਹੜੇ ਫੈਨ ਆ ਫਿਲਮ ਸਟਾਰਾਂ ਦੇ ਆ ਜਾਂ ਫਿਰ ਸਿੰਗਰਾਂ ਦੇ ਆ। ਖੈਰ, ਬਾਰਡਰ 2 ਫਿਲਮ ਇਸ ਦੇ ਵਿੱਚ ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਨਿਭਾਇਆ ਦਲਜੀਤ ਦੋਸਾਂਝ ਨੇ ਅਤੇ ਫਿਲਮਾਂ ਹੀ ਹੁੰਦੀਆਂ ਨੇ ਜਿਹੜੀਆਂ ਇਹਨਾਂ ਬਹਾਦਰ ਯੋਧਿਆਂ ਨੂੰ ਦੁਬਾਰਾ ਇੱਕ ਵਾਰ ਫੇਰ ਤੋਂ ਜਿਉਂਦਾ ਕਰ ਦਿੰਦੀਆਂ ਨੇ। ਜੇ ਫਿਲਮ ਤੁਸੀਂ ਨਹੀਂ ਦੇਖੀ ਤਾਂ ਇਹ ਫਿਲਮ ਜ਼ਰੂਰ ਦੇਖਿਓ। ਇਸ ਦੇ ਵਿੱਚ ਕਹਿੰਦੇ ਨੇ ਕਿ ਕਹਾਣੀ ਦਿਖਾਈ ਗਈ ਹੈ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦੀ। ਤਾਂ ਦੋਸਤੋ, ਜੇ ਵੀਡੀਓ ਵਧੀਆ ਲੱਗੀ ਹੋਵੇ, ਸ਼ੇਅਰ ਜ਼ਰੂਰ ਕਰ ਦਿਓ। ਜਿੰਨੀ ਕੁ ਜਾਣਕਾਰੀ ਇੰਟਰਨੈਟ ਦੇ ਉੱਪਰ ਸਾਨੂੰ ਮਿਲੀ, ਉਹ ਤੁਹਾਡੇ ਨਾਲ ਸਾਂਝਾ ਕਰੀ। ਜੇ ਕੁਝ ਰਹਿ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ।